ਤਾਂ ਪ੍ਰਾਣ ਪ੍ਰਤਿਸ਼ਠਾ ਦਾ ਇੱਕ ਭਵਯ ਸਮਾਗਮ ਕੀਤਾ ਗਿਆ। ਇੱਕ ਵਿਸ਼ਾਲ ਸਮਾਗਮ ਤੋਂ ਬਾਅਦ ਹੁਣ ਮੀਡੀਆ ਨੂੰ ਅੰਦਰ ਆਉਣ ਦੀ ਪਰਮਿਸ਼ਨ ਦਿੱਤੀ ਗਈ ਹੈ ਤੇ ਮੀਡੀਆ ਕਰਮੀ ਜਿਹੜੇ ਹੈ ਉਹ ਰਾਮ ਮੰਦਿਰ ਦੇ ਅੰਦਰ ਪ੍ਰਵੇਸ਼ ਕਰ ਚੁੱਕੇ ਹੈ। ਅਸੀਂ ਵੀ ਰਾਮ ਮੰਦਿਰ ਦੇ ਅੰਦਰ ਪ੍ਰਵੇਸ਼ ਕੀਤਾ ਔਰ ਇੱਥੇ ਭਗਵਾਨ ਰਾਮ ਦੇ ਜੈਕਾਰਿਆਂ ਦੀ ਗੂੰਜ ਸੁਣਾਈ ਦੇ ਰਹੀ ਹੈ ਔਰ ਟਨਾਂ ਦੇ ਹਿਸਾਬ ਨਾਲ, ਕੁਇੰਟਲਾਂ ਦੇ ਹਿਸਾਬ ਦੇ ਨਾਲ ਜਿਹੜੇ ਫੁੱਲ ਮੰਗਵਾਏ ਗਏ ਸੀ, ਉਹ ਫੁੱਲਾਂ ਦੇ ਨਾਲ ਜਿਸ ਢੰਗ ਦੇ ਨਾਲ ਇਸ ਮੰਦਿਰ ਨੂੰ ਖੂਬਸੂਰਤੀ ਦੇ ਨਾਲ ਸਜਾਇਆ ਗਿਆ, ਉਹ ਖੂਬਸੂਰਤੀ ਆਪਣੇ ਦਰਸ਼ਕਾਂ ਤੱਕ ਅਸੀਂ ਜ਼ਰੂਰ ਪਹੁੰਚਾਉਣਾ ਚਾਹਾਂਗੇ। PTC News ਇਸ ਵੇਲੇ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੇ ਅੰਦਰ ਪਹੁੰਚ ਚੁੱਕੇ ਹੈ। ਜੀ ਹਾਂ, ਮੰਦਿਰ ਦੇ ਅੰਦਰ ਇਸ ਵੇਲੇ ਜਿਹੜੇ ਤੁਸੀਂ ਵੇਖ ਪਾ ਰਹੇ ਹੋ ਸਾਰੇ ਮੀਡੀਆ ਕਰਮੀ ਨੇ। ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਕਰੀਬ ਮੀਡੀਆ ਕਰਮੀ ਜਿਹੜੇ ਕਿ ਇਸ ਇਵੈਂਟ ਨੂੰ, ਇਸ ਮੈਗਾ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋਏ ਸੀ, ਉਹ ਮੀਡੀਆ ਕਰਮੀਆਂ ਨੂੰ ਜਦ ਇਜਾਜ਼ਤ ਦਿੱਤੀ ਗਈ ਤਾਂ ਮੀਡੀਆ ਕਰਮੀ ਇਸ ਵੇਲੇ ਅੰਦਰ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ, ਮੰਦਿਰ ਦੇ ਕਪਾਟ ਇਸ ਵੇਲੇ ਬੰਦ ਨੇ ਕਿਉਂਕਿ ਇਸ ਵਕਤ ਆਰਤੀ ਹੋ ਚੁੱਕੀ ਹੈ। ਆਰਤੀ ਤੋਂ ਬਾਅਦ ਮੰਦਿਰ ਦੇ ਕਪਾਟ ਬੰਦ ਕਰ ਦਿੱਤੇ ਗਏ ਨੇ, ਪਰ ਭਗਵਾਨ ਰਾਮ ਦੀ ਉਹ ਮੂਰਤ, ਉਹ ਵਿਗ੍ਰਹਿ ਜਿਸ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਵਾਕਈ 'ਚ ਹੀ ਉਹੀ ਇੱਕ ਸਾਦਗੀ, ਉਹੀ ਇੱਕ ਭੋਲਾਪਨ ਜਿਸ ਤਰ੍ਹਾਂ ਇੱਕ ਬੱਚੇ ਦੇ ਮੂੰਹ ਦੇ ਉੱਪਰ ਹੁੰਦਾ ਹੈ, ਉਹ ਬੱਚੇ ਦੇ ਮੂੰਹ ਦੇ ਉੱਪਰ ਦੀ ਜਿਹੜੀ ਸਾਦਗੀ ਹੈ ਉਹ ਭਗਵਾਨ ਰਾਮ ਲੱਲਾ ਦੀ ਮੂਰਤ ਦੇ ਉੱਪਰ ਵੀ ਅੱਜ ਨੂੰ ਵਿਖਾਈ ਦਿੰਦੀ ਹੈ। ਤੇ ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਵੇਲੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਭਗਵਾਨ ਰਾਮ ਦੇ ਮੰਦਿਰ ਦੇ ਬਿਲਕੁਲ ਅੰਦਰ ਅਸੀਂ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਸੀਂ ਵੇਖ ਪਾ ਰਹੇ ਹੋ, ਇਹੀ ਉਹ ਥਾਂ ਹੈ, ਗਰਭਗ੍ਰਹਿ ਹੈ ਜਿੱਥੇ ਅੰਦਰ ਭਗਵਾਨ ਰਾਮ ਦੀ ਮੂਰਤੀ ਵਿਰਾਜਮਾਨ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਹੁਣ ਤੋਂ ਥੋੜੀ ਦੇਰ ਪਹਿਲਾਂ ਅਸੀਂ ਦਰਸ਼ਨ ਕੀਤੇ ਔਰ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਹਾਂ ਕਿਉਂਕਿ ਸਾਨੂੰ ਮੌਕਾ ਮਿਲਿਆ ਹੈ ਦਰਸ਼ਨ ਕਰਨ ਦਾ ਭਗਵਾਨ ਰਾਮ ਲੱਲਾ ਦੇ ਉਸ ਮੂਰਤੀ ਦੇ, ਜਿਸ ਨੂੰ ਕਿ ਬੜੇ ਹੀ ਪਿਆਰ ਨਾਲ, ਬੜੀ ਹੀ ਸ਼ਰਧਾ ਭਾਵ ਦੇ ਨਾਲ ਸਜਾਇਆ ਗਿਆ। ਔਰ ਉਸ ਤੋਂ ਬਾਅਦ ਉਹਨਾਂ ਸਾਧੂ ਮਹੰਤਾਂ ਦੇ ਨਾਲ ਨਾਲ ਮੀਡੀਆ ਕਰਮੀਆਂ ਨੂੰ ਜਦ ਇਜਾਜ਼ਤ ਦਿੱਤੀ ਗਈ ਤੇ ਇਸ ਵੇਲੇ ਤੁਸੀਂ ਚੁਤਰਫਾ ਮੇਰੇ ਪਾਸੇ ਸਿਰਫ ਕੈਮਰੇ ਕੈਮਰੇ, ਲਾਈਟਸ ਐਂਡ ਲਾਈਟਸ ਵੇਖ ਪਾ ਰਹੇ ਹੋਵੋਗੇ ਤੇ ਇਹ ਲਾਈਟਸ ਹੈ ਸਾਰੇ ਮੀਡੀਆ ਅਦਾਰਿਆਂ ਦੀ। ਜੀ ਹਾਂ, ਸਾਰਾ ਪੱਤਰਕਾਰ ਭਾਈਚਾਰਾ, ਸਾਰੇ ਵੱਡੇ ਵੱਡੇ ਰਿਨਾਊਂਡ ਜਰਨਲਿਸਟ ਇਸ ਵੇਲੇ ਇੱਥੇ ਮੌਜੂਦ ਨੇ ਔਰ ਸਿਰਫ ਇੱਕੋ ਹੀ ਗੱਲ ਦੀ ਉਡੀਕ ਹੈ ਕਿ ਉਹ ਭਗਵਾਨ ਰਾਮ ਦੇ ਦਰਸ਼ਨ ਕਰਨਗੇ। ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਵੇਲੇ ਅਸੀਂ ਜਿੱਥੇ ਮੌਜੂਦ ਹਾਂ, ਬਾਹਰੋਂ ਦੀ ਅੰਦਰ ਆਉਣ ਤੋਂ ਲੈ ਕੇ ਜਿਹੜੇ ਤਸਵੀਰਾਂ ਵੀ ਆਪਣੇ ਦਰਸ਼ਕਾਂ ਤੱਕ ਅਸੀਂ ਲਗਾਤਾਰ ਪਹੁੰਚਾਈਆਂ, ਉੱਥੇ ਹਰ ਇੱਕ ਕਦਮ ਦੇ ਉੱਪਰ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਕਿਸ ਢੰਗ ਦੇ ਨਾਲ ਇੱਥੇ ਕੰਮ ਕੀਤਾ ਗਿਆ। ਹਰ ਇੱਕ ਚੀਜ਼ ਨੂੰ ਬੜੀ ਹੀ ਬਾਰੀਕੀ ਦੇ ਨਾਲ ਇੱਥੇ ਸੰਜੋਇਆ ਗਿਆ ਹੈ, ਬੜੀ ਹੀ ਬਾਰੀਕੀ ਦਾ ਧਿਆਨ ਰੱਖਿਆ ਗਿਆ ਔਰ ਇਹੀ ਖਾਸੀਅਤ ਹੈ ਕਿ ਅੱਜ ਨੂੰ ਇੰਨਾ ਖੂਬਸੂਰਤ, ਇੰਨਾ ਵਿਸ਼ਾਲ ਮੰਦਿਰ ਬਣ ਕੇ ਸਾਰੇ ਸਾਰਿਆਂ ਦੇ ਸਾਹਮਣੇ ਅੱਜ ਇੱਥੇ ਪ੍ਰਸਤੁਤ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਵੇਲੇ ਮੰਦਿਰ ਦੇ ਕਪਾਟ ਬੰਦ ਕਰ ਦਿੱਤੇ ਗਏ ਹੈ ਆਰਤੀ ਤੋਂ ਬਾਅਦ, ਪਰ ਹੁਣ ਜਦ ਮੰਦਿਰ ਦੇ ਕਪਾਟ ਮੁੜ ਤੋਂ ਸਵੇਰੇ ਮੰਗਲ ਆਰਤੀ ਤੋਂ ਬਾਅਦ ਖੁੱਲ੍ਹ ਜਾਣਗੇ। ਫਿਲਹਾਲ ਇਹ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਮੈਂ ਚਾਹਾਂਗਾ ਇੱਕ ਵਾਰ ਉੱਪਰ ਵਿਖਾ ਕੇ ਆਪਣੇ ਦਰਸ਼ਕਾਂ ਨੂੰ ਵਿਖਾਇਆ ਜਾਵੇ ਕਿ ਕਿਸ ਢੰਗ ਦੇ ਨਾਲ ਬੜੇ ਹੀ ਖੂਬਸੂਰਤ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ ਔਰ ਖੂਬਸੂਰਤ ਫੁੱਲਾਂ ਦੇ ਨਾਲ ਸਜਿਆ ਹੋਇਆ ਹੈ ਦ੍ਰਿਸ਼ ਵਾਕਈ ਜੀ ਨਜ਼ਰ ਆਉਂਦਾ ਹੈ ਤਾਂ ਮਹਿਸੂਸ ਹੁੰਦਾ ਹੈ ਕਿ ਕਿੰਨਾ ਜ਼ਿਆਦਾ ਇੱਥੇ ਆਨੰਦ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਵੇਲੇ ਹੁਣ ਰਾਤ ਹੋਣ ਕਾਰਨ ਦੱਸਿਆ ਜਾ ਰਿਹਾ ਕਿ ਇੱਥੇ ਹੁਣ ਮੀਡੀਆ ਨੂੰ ਵੀ ਕਿਹਾ ਜਾ ਰਿਹਾ ਕਿ ਤੁਸੀਂ ਟਾਈਮ ਸਿਰ ਇੱਥੋਂ ਬਾਹਰ ਜਾਓ, ਪਰ ਇੱਥੇ ਬੜੇ ਹੀ ਸੁਚੱਜੇ ਢੰਗ ਦੇ ਪ੍ਰਬੰਧ ਕੀਤੇ ਗਏ ਨੇ, ਬੜੇ ਵਧੀਆ ਇੰਤਜ਼ਾਮ ਕੀਤੇ ਗਏ ਨੇ। ਔਰ ਉਹ ਸੋਨੇ ਦੇ ਦੁਆਰ ਮੈਂ ਜ਼ਰੂਰ ਵਿਖਾਣਾ ਚਾਹਾਂਗਾ ਜਿਹੜੇ ਕਿ ਲਗਾਏ ਗਏ ਨੇ। ਇਹ ਸੋਨ ਦੁਆਰ ਤੁਸੀਂ ਵੇਖ ਪਾ ਰਹੇ ਹੋ, ਇਹ ਉਹੀ ਸੋਨੇ ਦੇ ਦੁਆਰ ਹੈ ਜਿਹੜੇ ਕਿ ਭਗਵਾਨ ਰਾਮ ਦੇ ਮੰਦਿਰ ਨੂੰ ਲਗਾਏ ਗਏ ਨੇ।
ਇਹ ਸੋਨੇ ਦਾ ਦਵਾਰ ਤੁਸੀਂ ਇਸ ਵੇਲੇ ਵੇਖ ਪਾ ਰਹੇ ਹੋ ਔਰ ਬੜੇ ਹੀ ਵਧੀਆ ਇੱਥੇ ਮੂਰਤੀਆਂ, ਬੜੀ ਹੀ ਵਧੀਆ ਇੱਥੇ ਨੱਕਾਸ਼ੀ ਕੀਤੀ ਗਈ ਹੈ। ਮੋਰਾਂ ਦੀ ਇਹ ਨੱਕਾਸ਼ੀ ਇੱਥੇ ਵੇਖਣ ਨੂੰ ਮਿਲ ਪਾ ਰਹੀ ਹੈ। ਤਾਂ ਇਹ ਦਵਾਰ ਹੈ, ਤੁਹਾਨੂੰ ਦੱਸ ਦਈਏ, ਬੜੇ ਹੀ ਖੂਬਸੂਰਤ ਦਵਾਰ ਇੱਥੇ ਬਣਾਏ ਗਏ ਨੇ ਤੇ ਇਸ ਵੇਲੇ ਬਾਹਰ ਵੀ ਜਾਣ ਦਾ ਪ੍ਰਵੇਸ਼ ਜਿਹੜਾ ਪ੍ਰਵੇਸ਼ ਦਵਾਰ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਪਰ ਇਸ ਇਸ ਪਾਸੇ ਅਸੀਂ ਆਣਾ ਚਾਹਾਂਗੇ। ਜੈ, ਵਾਕਿਆ ਚ ਕਿੱਦਾਂ ਦਾ ਮਹਿਸੂਸ ਹੋ ਰਿਹਾ?
बहुत शानदार, बहुत अद्भुत, अलौकिक और दिव्य दर्शन भगवान राम के हुए हैं। ये पहली आरती थी प्राण प्रतिष्ठा के बाद जब हम लोगों ने साथ में देखी और ये अपने आप में अद्भुत है। इतिहास दर्ज करने वाली ये तारीख है बाईस तारीख, जो इतिहास के पन्नों में स्वर्णिम अक्षरों में दर्ज होगी। उस सब के हम लोग साक्षी बने और सुबह से शाम तक हम लोग लगातार इसको दिखा रहे थे। और जिस तरीके से राम मंदिर के गर्भगृह और यहाँ पर जो भक्ति मंडप की तस्वीरें हैं वह दर्शकों को बहुत ज्यादा लुभाने वाली हैं, क्योंकि ये तस्वीरें जो निकल के सामने आई हैं वो अपने आप में अकल्पनीय है। इसकी किसी ने कल्पना नहीं की थी। इस बात की कल्पना तो कतई नहीं हो सकी थी कि यहाँ पर जब राम मंदिर बनेगा तो ये बेहद कम समय में बनेगा। महज तीन सालों में इतना अद्भुत, इतना स्वर्णिम, ये जिस तरीके से यहाँ पर नक्काशी की गई है, चाहे यहाँ पर कलाकारी की बात की जाए, नक्काशी की बात की जाए, भगवान राम की प्रतिमा की बात की जाए, वह भी अपने आप में बेहद अद्भुत है। और ये तस्वीरें आप लगातार दिखाइए दर्शकों को किस तरीके से यहाँ पर।
ਬਿਲਕੁਲ ਬਿਲਕੁਲ, ਇਹ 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 ਤਸਵੀਰਾਂ ਵਿਖਾਣੀਆਂ ਬੜੀਆਂ ਲਾਜ਼ਮੀ ਨੇ। ਇੱਕ ਇੱਕ ਚੀਜ਼ ਜਿਹੜੀ ਇੱਥੇ ਬੜੀ ਖੂਬਸੂਰਤ ਢੰਗ ਦੇ ਨਾਲ ਇੱਥੇ ਦਰਸਾਈ ਗਈ ਹੈ ਔਰ ਤੁਸੀਂ ਵੇਖ ਪਾ ਰਹੇ ਹੋ ਇੱਥੇ ਵੱਖ-ਵੱਖ ਜਿਹੜੇ ਰੂਪ ਹੈ ਭਗਵਾਨ ਵਿਸ਼ਨੂੰ ਦੇ, ਉਹ ਦਰਸਾਏ ਗਏ ਨੇ ਤੇ ਇਸ ਦੇ ਨਾਲ ਹੀ ਤ੍ਰੇਤਾ ਯੁੱਗ ਦੇ ਨਾਲ ਸੰਬੰਧ ਰੱਖਣ ਵਾਲੇ ਤਮਾਮ ਉਹ ਜਿਹੜੀਆਂ ਚੀਜ਼ਾਂ ਨੇ, ਉਹ ਇਸ ਵੇਲੇ ਤੁਸੀਂ ਮਹਿਸੂਸ ਕਰ ਪਾ ਰਹੇ ਹੋ। ਤੇ ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਵੇਲੇ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਇਹ ਪਹਿਲੀ ਆਰਤੀ ਸੀ ਜਿਹੜੀ ਸਾਨੂੰ ਮੌਕਾ ਮਿਲਿਆ ਉਸ ਆਰਤੀ ਦੇ ਵਿੱਚ ਹਿੱਸਾ ਲੈਣ ਦਾ। ਔਰ ਇੱਥੇ ਭੀੜ ਕੁਝ ਜ਼ਿਆਦਾ ਹੋਣ ਕਰਕੇ ਕੁਝ ਤੁਹਾਨੂੰ ਜ਼ਰੂਰ ਇੱਥੇ ਤਸਵੀਰਾਂ ਦੇ ਵਿੱਚ ਕੁਝ ਹਲਚਲ ਮਹਿਸੂਸ ਹੁੰਦੀ ਹੋਵੇਗੀ, ਪਰ ਇਸ ਵੇਲੇ ਤੁਸੀਂ ਵੇਖ ਪਾਓਗੇ ਮੇਰੇ ਪਿੱਛੇ ਇੱਥੇ ਮੀਡੀਆ ਦਾ ਜਮਾਵੜਾ ਇਸ ਕਰਕੇ ਕਿਉਂਕਿ ਐਕਸਕਲੂਸਿਵ ਮੀਡੀਆ ਨੂੰ ਐਂਟਰੀ ਦਿੱਤੀ ਗਈ ਅੱਜ। ਉਹ ਮੀਡੀਆ ਜਿਸ ਨੇ ਪੂਰੀ ਦੁਨੀਆ ਤੱਕ ਇਹ ਇਵੈਂਟ ਪਹੁੰਚਾਇਆ ਤਾਂ ਉਸ ਮੀਡੀਆ ਨੂੰ ਵੀ ਅੱਜ ਇੱਥੇ ਆਉਣ ਦੀ ਆਗਿਆ ਦਿੱਤੀ ਗਈ। ਸਪੈਸ਼ਲ ਤੌਰ ਦੇ ਉੱਪਰ ਬੱਸ ਲਿਆਂਦੀ ਗਈ ਉਸ ਮੀਡੀਆ, ਤਮਾਮ ਮੀਡੀਆ ਕਰਮੀਆਂ ਨੂੰ ਇੱਥੇ ਦਰਸ਼ਨਾਂ ਦੇ ਲਈ। ਤਾਂ ਵਾਕਈ 'ਚ ਹੀ ਇਹ ਬੜਾ ਹੀ ਖੂਬਸੂਰਤ ਦ੍ਰਿਸ਼ ਹੈ ਮੰਦਿਰ ਪਰਿਸਰ ਦਾ ਨਜ਼ਰ ਆਉਂਦਾ ਪਿਆ ਹੈ। ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਇਹ ਮੰਦਿਰ ਦਾ ਇਹ ਭਵਯ ਨਜ਼ਾਰਾ ਵੇਖਣਾ ਆਪਣੇ ਆਪ ਦੇ ਵਿੱਚ ਮਨਮੋਹਕ ਹੈ ਔਰ ਭਗਵਾਨ ਰਾਮ ਦੀ ਉਹ ਮੂਰਤ ਵੇਖਣਾ ਜਿਸ ਦਾ ਇੰਤਜ਼ਾਰ ਸੀ, ਜਿਸ ਦੇ ਨੇਤਰ ਅਨਾਵਰਨ ਤੋਂ ਬਾਅਦ ਹੁਣ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਸਾਰਿਆਂ ਨੂੰ ਦਰਸ਼ਨ ਕਰਾਏ ਗਏ। ਫਿਲਹਾਲ ਵੇਲਾ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੈਮਰਾਮੈਨ ਵਿਕਰਮ ਡੋਗਰਾ ਦੇ ਨਾਲ ਅਮਿਤ ਮਲਹੋਤਰਾ, P T C News, Ayodhya, Uttar Pradesh.